ਮਨੁੱਖਤਾ ਕੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੁੰਦਿਆਂ ਅੰਮ੍ਰਿਤਮਈ ਉਪਦੇਸ਼, ਇਲਾਹੀ ਦਰਗਾਹੀ ਫਰਮਾਨ ਸਾਡੇ ਸੰਸਾਰਕ ਜੀਵਾਂ ਦੇ ਭਲੇ ਵਾਸਤੇ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਸੋ ਆਪ ਸਰਬੱਤ ਸੰਗਤਾਂ ਨੇ ਸਤਿਗੁਰਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਜੁੜ ਬੈਠ ਕੇ ਬੜੇ ਟਿਕਾਊ ਇਕਾਗਰਤਾ ਦੇ ਨਾਲ ਗੁਰ ਹੁਕਮ ਨੂੰ ਸੁਣਿਆ ਹੈ। ਆਓ ਮਨੋਬਿਰਤੀਆਂ ਕਰੀਏ ਇਕਾਗਰ, ਸੁਰਤੀਆਂ ਗੁਰੂ ਚਰਨਾਂ ਵਿੱਚ ਕੇਂਦਰਿਤ ਕਰੀਏ, ਗੁਰ ਉਪਦੇਸ਼ ਨੂੰ ਵਿਚਾਰੀਏ, ਸਮਝੀਏ ਅਤੇ ਆਪਣੇ ਜੀਵਨ ਵਿੱਚ ਲਾਗੂ ਕਰੀਏ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਚੌਥਾ। ਸੋ ਅੱਜ ਦਾ ਪਾਵਨ ਪਵਿੱਤਰ ਫਰਮਾਨ ਧਨਾਸਰੀ ਰਾਗ ਦੇ ਅੰਦਰ ਚੌਥੇ ਗੁਰਦੇਵ, ਚੌਥੇ ਸ਼ਹਿਨਸ਼ਾਹ, ਦੀਨ ਦੁਨੀਆ ਕੇ ਦਾਤੇ, ਬਖਸ਼ਿਸ਼ਾਂ ਦੇ ਭੰਡਾਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਰਸਨਾ ਦੇ ਵਿੱਚ ਉਚਾਰਨ ਕੀਤਾ ਹੋਇਆ ਪਾਵਨ ਉਪਦੇਸ਼ ਹੈ। ਸਤਿਗੁਰਾਂ ਨੇ 669 ਅਤੇ 669 ਅੰਕ ਦੇ ਉੱਪਰ ਇਸ ਹੁਕਮ ਨੂੰ ਸੁਭਾਏਮਾਨ ਕੀਤਾ ਹੈ। ਤੋ ਸਾਹਿਬ ਜੀ ਹੁਕਮ ਦੁਆਰਾ ਕੀ ਬਖਸ਼ਿਸ਼ਾਂ ਸਾਡੀ ਝੋਲੀ ਵਿੱਚ ਪਾ ਰਹੇ ਨੇ। ਆਓ ਭਾਵਨਾ ਰੂਪੀ ਝੋਲੀਆਂ ਗੁਰੂ ਚਰਨਾਂ ਵਿੱਚ ਫੈਲਾਈਏ, ਇਕਾਗਰਤਾ ਦੇ ਨਾਲ ਮਨੋਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਵਿੱਚ ਜੁੜੀਏ, ਸੁਰਤੀਆਂ ਗੁਰੂ ਚਰਨਾਂ ਵਿੱਚ ਕੇਂਦਰਿਤ ਕਰੀਏ ਜੀ। ਗੁਰ ਉਪਦੇਸ਼ ਨੂੰ ਵਿਚਾਰੀਏ, ਸਮਝੀਏ। ਸੇਵਕ ਸਿਖ ਪੂਜਨ ਸਭ ਆਵੈ, ਸਭ ਗਾਵੈ ਹਰਿ ਹਰਿ ਊਤਮ ਬਾਨੀ। ਇਹ ਪਾਵਨ ਪੰਕਤੀਆਂ ਆਰੰਭਤਾ ਵਾਲੀਆਂ ਨੇ, ਜੋ ਸਤਿਗੁਰਾਂ ਨੇ ਰਹਾਉ ਵਾਲੇ ਬੰਦ ਵਿੱਚ ਬਖਸ਼ਿਸ਼ ਕੀਤੀ ਹੈ, ਕਿਉਂਕਿ ਭਾਗਾਂ ਵਾਲਿਓ, ਰਹਾਉ ਸ਼ਬਦ ਦਾ ਕੇਂਦਰੀ ਭਾਵ ਹੈ, ਰਹਾਉ ਸ਼ਬਦ ਦਾ ਤੱਤ ਭਾਵ ਨਿਚੋੜ ਹੈ। ਤੋ ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਕੀ ਕਹਿ ਰਹੇ ਨੇ? ਬੋਲੋ ਭਾਈ ਹਰਿ ਕੀਰਤ ਹਰਿ ਭਵਜਲ ਤੀਰਥ, ਪਾਤਸ਼ਾਹ ਜੀ ਕਹਿ ਰਹੇ ਹਨ, ਐ ਸੱਜਣੋ, ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਦੀ ਇਬਾਦਤ ਕਰੋ। ਇਬਾਦਤ ਕਿਸ ਤਰ੍ਹਾਂ ਕਰਨੀ ਹੈ, ਸਤਿਗੁਰਾਂ ਨੇ ਇਹ ਵੀ ਦੱਸ ਦਿੱਤਾ। ਬੋਲਣਾ ਕੀ ਹੈ? ਆਪਣੇ ਸਰੀਰ ਰੂਪੀ ਮੁਖ ਦੇ ਵਿੱਚੋਂ ਅਤੇ ਮਨ ਰੂਪੀ ਮੁਖ ਦੇ ਵਿੱਚੋਂ ਕੀ ਬੋਲਣਾ ਹੈ? ਬੋਲੋ ਭਾਈ ਹਰ ਕੀਰਤ, ਭਾਵ ਰੱਬ ਜੀ ਦੀ ਕੀਰਤੀ ਕਰਨੀ ਹੈ। ਹਰ ਤੋਂ ਭਾਵ ਅਕਾਲ ਪੁਰਖ ਪਰਮਾਤਮਾ, ਕੀਰਤ ਤੋਂ ਭਾਵ ਉਸ ਦੀ ਸਿਫਤੋ ਸਲਾਹ, ਉਸ ਦੀ ਵਿਚਾਰ ਕਰਨੀ ਹੈ, ਸਿਫਤੋ ਸਲਾਹ ਕਰਨੀ ਹੈ, ਉਸ ਦੇ ਗੁਣਾਂ ਨੂੰ ਗਾਉਣਾ ਹੈ। ਹਰ ਭਵਜਲ ਤੀਰਥ, ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਜਦੋਂ ਧਿਆਵੇਂਗਾ, ਜਪੇਂਗਾ, ਤੇ ਤੇਰਾ ਇਹ ਸਰੀਰ ਹੀ ਤੀਰਥ ਬਣ ਜਾਵੇਗਾ, ਸੰਸਾਰ ਸਮੁੰਦਰ ਤੋਂ ਤਰ ਜਾਵੇਂਗਾ। ਰੱਬ ਜੀ ਦਾ ਨਾਮ ਐਸਾ ਤੀਰਥ ਹੈ। ਤੀਰਥ ਨਾਵਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ। ਪਾਤਸ਼ਾਹ ਜੀ ਕਹਿ ਰਹੇ ਹਨ, ਗੁਰੂ ਕੇ ਸ਼ਬਦ ਨੂੰ ਵਿਚਾਰੇਗਾ, ਗੁਰੂ ਕਾ ਸ਼ਬਦ ਹੀ ਤੀਰਥ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜਦੋਂ ਗੁਰੂ ਕੇ ਸ਼ਬਦ ਰੂਪੀ ਤੀਰਥ ਦੀ ਵਿਚਾਰ ਕਰੇਗਾ ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਅੰਦਰ ਗਿਆਨ ਹੋ ਜਾਵੇਗਾ, ਅੰਦਰ ਸਮਝ ਆ ਜਾਵੇਗੀ, ਕਰਤੇ ਦੀਆਂ ਵਡਿਆਈਆਂ ਦੇ ਵਿੱਚ ਅਭੇਦ ਹੋ ਜਾਵੇਗਾ। ਇਸ ਲਈ ਦਾਤਾ ਜੀ ਕਹਿ ਰਹੇ ਹਨ, ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤੋ, ਹਰ ਕਥਾ ਜਿਨ ਜਨ ਹੋ ਜਾਣੀ। ਪਾਤਸ਼ਾਹ ਜੀ ਕਹਿ ਰਹੇ ਹਨ, ਜਿਸ ਨੇ ਗੁਰੂ ਕੀ ਅਕਥ ਕਥਾ ਨੂੰ ਸਮਝ ਲਿਆ, ਜਿਸ ਨੇ ਗੁਰੂ ਕੀ ਇਬਾਦਤ ਨੂੰ ਸਮਝ ਲਿਆ, ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤੋ। ਵੇਖੋ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੀਆਂ ਵਡਿਆਈਆਂ ਅਚਰਜ ਨੇ, ਸਤਿਗੁਰਾਂ ਦੇ ਦਰ ਦੀਆਂ ਵਡਿਆਈਆਂ ਹੈਰਾਨ ਕਰ ਦੇਣ ਵਾਲੀਆਂ ਨੇ, ਸਤਿਗੁਰਾਂ ਦੇ ਦਰ ਦੀਆਂ ਬਖਸ਼ਿਸ਼ਾਂ ਐਸੀਆਂ ਨੇ। ਭਾਗਾਂ ਵਾਲਿਓ, ਸਤਿਗੁਰਾਂ ਨੇ ਸਪਸ਼ਟ ਲਫ਼ਜ਼ਾਂ ਵਿੱਚ ਕਹਿ ਦਿੱਤਾ, ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤੋ। ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਦੇ ਦਰ ਦੀ ਐਸੀ ਬਾਤ ਹੈ ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਬੜੀ ਉੱਤਮ ਹੈ, ਅਗਾਧ ਬੋਧ ਵਡਿਆਈ ਉਸ ਕਰਤੇ ਦੀ ਹੈ। ਤੇ ਸਾਹਿਬ ਕਹਿ ਰਹੇ ਹਨ, ਹਰ ਕਥਾ ਜਿਨ ਜਨ ਹੋ ਜਾਣੀ। ਜਿਸ ਮਨੁੱਖ ਨੇ ਗੁਰੂ ਕੇ ਗਿਆਨ ਦੀ ਕਥਾ ਲੈ ਲਈ, ਜਿਸ ਮਨੁੱਖ ਨੇ ਸਮਝ ਲੈ ਲਈ, ਤੇ ਭਾਗਾਂ ਵਾਲਿਓ, ਚੌਥੇ ਗੁਰਦੇਵ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਕੀਤੀ ਬਖਸ਼ਿਸ਼। ਵੇਖੋ, ਇੱਕ ਨੂਰਾ ਮੁਸਲਮਾਨ ਸਤਿਗੁਰਾਂ ਦੇ ਦਰ ਤੇ ਆਇਆ। ਵੇਖੋ, ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਵੇਖੋ, ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕਰਕੇ ਉਸ ਦੇ ਦੁੱਖ ਦਰਿੱਦਰ ਨਾਸ ਕਰ ਦਿੱਤੇ ਤੇ ਦਸਮ ਗੁਰਦੇਵ ਨੇ ਗੁਰਮੁਖੋ ਉਸ ਨੂੰ ਚੇਤਾ ਕਰਾ ਦਿੱਤਾ। ਦਸਮ ਗੁਰਦੇਵ ਪਾਤਸ਼ਾਹ ਜੀ ਨੇ ਜਦੋਂ ਉਸ ਨੂਰੇ ਮੁਸਲਮਾਨ ਨੇ ਜਨਮ ਬਦਲਿਆ ਤੇ ਭਾਗਾਂ ਵਾਲਿਓ, ਦਸਮ ਗੁਰਦੇਵ ਨੇ ਚੇਤਾ ਕਰਾਇਆ। ਦਸਮ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬਹਾਦਰ ਸ਼ਾਹ ਆਇਆ ਤੇ ਗੁਰਮੁਖੋ, ਬਹਾਦਰ ਸ਼ਾਹ ਅਤੇ ਉਸ ਦੇ ਘਰ ਵਾਲੀ, ਉਸ ਦੀ ਮਹਾਰਾਣੀ ਦੋਨੋਂ ਆਏ। ਦੋਨਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਮੱਥਾ ਟੇਕਿਆ। ਜਦ ਸਤਿਗੁਰੂ ਜੀ ਨੰਦੇੜ ਸਾਹਿਬ ਵੱਲ ਜਾ ਰਹੇ ਸਨ, ਬਹਾਦਰ ਸ਼ਾਹ ਨੇ ਗੁਰਮੁਖੋ ਗੁਰੂ ਕੇ ਚਰਨਾਂ ਵਿੱਚ ਬੇਨਤੀ ਕੀਤੀ, ਦਾਤਾ ਜੀ, ਮੇਰਾ ਰਾਜ ਭਾਗ ਖੁੱਸ ਗਿਆ ਹੈ। ਗੁਰਮੁਖੋ, ਜਦੋਂ ਔਰੰਗਜ਼ੇਬ ਮਰ ਗਿਆ, ਔਰੰਗਜ਼ੇਬ ਦੇ ਮਰਨ ਤੋਂ ਬਾਅਦ ਕਈ ਗੱਦੀ ਨਾਸ਼ੀਨ ਪੈਦਾ ਹੋ ਗਏ, ਕਈ ਰਾਜੇ ਬਣਨ ਵਾਸਤੇ ਤਿਆਰ ਹੋ ਗਏ। ਬਹਾਦਰ ਸ਼ਾਹ ਆਪਣੇ ਰਾਜ ਤੋਂ ਭੱਜਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਆਇਆ। ਸਤਿਗੁਰੂ ਜੀ ਨੰਦੇੜ ਸਾਹਿਬ ਹਜੂਰ ਸਾਹਿਬ ਵੱਲ ਜਾ ਰਹੇ ਸਨ, ਗੁਰੂ ਨੂੰ ਮਿਲਿਆ, ਗੁਰੂ ਕੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਗੁਰਮੁਖੋ, ਸਤਿਗੁਰੂ ਜੀ ਕਹਿਣ ਲੱਗੇ, ਬਹਾਦਰ ਸ਼ਾਹ, ਰਾਜ ਤੇ ਤੇਰਾ ਤੈਨੂੰ ਵਾਪਸ ਦਵਾ ਦਿਆਂਗੇ, ਪਰ ਸਾਡੀਆਂ ਕੁਝ ਸ਼ਰਤਾਂ ਨੇ। ਤੇ ਕਹਿਣ ਲੱਗਾ, ਦਾਤਾ ਜੀ, ਹੁਕਮ ਕਰੋ। ਸਤਿਗੁਰੂ ਜੀ ਕਹਿਣ ਲੱਗੇ, ਜਿਨ੍ਹਾਂ ਨੇ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਨੇ ਮੇਰੇ ਬੱਚਿਆਂ ਦੀਆਂ ਸਾਹ ਰਗਾਂ ਕੱਟ ਦਿੱਤੀਆਂ ਸਨ, ਸਾਹਿਬਜ਼ਾਦਿਆਂ ਨੂੰ ਕੋਹ ਕੇ ਮਾਰਿਆ, ਨੀਹਾਂ ਵਿੱਚ ਚਿਣ ਦਿੱਤਾ, ਉਹ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਮੇਰੇ ਹਵਾਲੇ ਕਰ ਦੇਈਂ। ਤੇ ਗੁਰਮੁਖੋ, ਉਸ ਤੋਂ ਬਾਅਦ ਸਤਿਗੁਰੂ ਜੀ ਕਹਿ ਰਹੇ ਹਨ, ਸਰਹੰਦ ਦਾ ਨਵਾਬ ਵਜ਼ੀਰ ਖਾਂ, ਉਹ ਮੇਰੇ ਹਵਾਲੇ ਕਰ ਦੇਈਂ। ਸੰਢੌਰੇ ਦਾ ਜੋ ਨਵਾਬ ਹੈ, ਉਸ ਨੂੰ ਮੇਰੇ ਹਵਾਲੇ ਕਰ ਦੇਈਂ, ਕਿਉਂਕਿ ਪੀਰ ਬੁੱਧੂ ਸ਼ਾਹ ਨੂੰ, ਜੋ ਰੱਬ ਜੀ ਦੀ ਇਬਾਦਤ ਕਰਨ ਵਾਲਾ, ਰੱਬ ਜੀ ਦੀ ਭਗਤੀ ਕਰਨ ਵਾਲਾ, 500 ਮੁਰੀਦ ਅਤੇ ਆਪਣੇ ਪੁੱਤਰ ਗੁਰਮੁਖੋ ਗੁਰੂ ਕੇ ਚਰਨਾਂ ਦੇ ਵਿੱਚ ਜੰਗਾਂ ਦੇ ਵਿੱਚ ਸ਼ਹੀਦ ਹੋ ਗਏ। ਸਤਿਗੁਰਾਂ ਦੀ ਸਿੱਖੀ ਵੇਖੋ, ਇਬਾਦਤ ਦੇ ਨਾਲ ਨਿਭਾਉਣ ਵਾਲਾ। ਸਤਿਗੁਰੂ ਜੀ ਕਹਿ ਰਹੇ ਹਨ, ਸੱਚੇ ਸੁੱਚੇ ਮੁਸਲਮਾਨ ਨੂੰ ਇਸ ਨੇ ਕਤਲ ਕਰ ਦਿੱਤਾ। ਜੋ ਸੰਢੌਰੇ ਦਾ ਨਵਾਬ ਸੀ, ਪੀਰ ਬੁੱਧੂ ਸ਼ਾਹ ਨੂੰ ਕਤਲ ਕਰ ਦਿੱਤਾ। ਸਤਿਗੁਰੂ ਜੀ ਕਹਿ ਰਹੇ ਹਨ, ਇਹ ਚਾਰੇ ਮੈਨੂੰ ਚਾਹੀਦੇ ਨੇ। ਤੇ ਗੁਰਮੁਖੋ, ਬਹਾਦਰ ਸ਼ਾਹ ਕਹਿਣ ਲੱਗਾ, ਸਤਿਗੁਰੂ ਜੀ, ਚਾਰੇ ਤੁਹਾਨੂੰ ਮਿਲ ਜਾਣਗੇ। ਗੁਰੂ ਕੇ ਚਰਨਾਂ ਵਿੱਚ ਨਮਸਕਾਰ ਕੀਤੀ। ਗੁਰਮੁਖੋ, ਸਤਿਗੁਰੂ ਜੀ ਥੋੜ੍ਹਾ ਜਿਹਾ ਵੇਖ ਕੇ ਮੁਸਕਰਾਏ। ਜਦ ਹੱਸੇ, ਸਤਿਗੁਰਾਂ ਨੇ ਗੁਰਮੁਖੋ ਇਸ ਨੂੰ ਰਾਜ ਦਵਾ ਦਿੱਤਾ। ਸਿੱਖ ਸਤਿਗੁਰਾਂ ਨੇ ਭੇਜੇ। ਇਸ ਦੇ ਘਮਸਾਨ ਦਾ ਯੁੱਧ ਹੋਇਆ, ਦਿੱਲੀ ਦੇ ਤਖਤ ਦਾ ਰਾਜਾ ਬਹਾਦਰ ਸ਼ਾਹ ਬਣ ਗਿਆ। ਫਿਰ ਆਪਣੀ ਮਹਾਰਾਣੀ ਦੇ ਨਾਲ ਅਨੇਕਾਂ ਭੇਟਾਵਾਂ ਲੈ ਕੇ ਗੁਰੂ ਕੇ ਦਰ ਤੇ ਆਇਆ। ਜਦ ਸਤਿਗੁਰਾਂ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਗੁਰਮੁਖੋ ਦੋਨੋਂ ਜੀ ਬੈਠੇ, ਗੁਰੂ ਜੀ ਹੱਸ ਪਏ। ਸਤਿਗੁਰਾਂ ਨੂੰ ਕਹਿਣ ਲੱਗਾ, ਦਾਤਾ ਜੀ, ਮੈਂ ਰਾਜਿਆਂ ਦੇ ਘਰ ਜੰਮਿਆ ਹਾਂ, ਮੈਨੂੰ ਮੱਥਾ ਟੇਕਣਾ ਨਹੀਂ ਆਉਂਦਾ, ਕੋਈ ਮੱਥਾ ਟੇਕਣ ਦੇ ਵਿੱਚ ਮੇਰੇ ਤੋਂ ਭੁੱਲ ਹੋ ਗਈ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ ਬਹਾਦਰ ਸ਼ਾਹ, ਮੈਨੂੰ ਤੇਰੇ ਪਿਛਲੇ ਜੀਵਨ ਦੀ ਇੱਕ ਚੌਥੇ ਗੁਰਦੇਵ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਦੀ ਇੱਕ ਕਹਾਣੀ ਯਾਦ ਆ ਗਈ। ਤੇ ਕਹਿਣ ਲੱਗਾ, ਦਾਤਾ ਜੀ, ਕੀ? ਸਤਿਗੁਰੂ ਜੀ ਕਹਿਣ ਲੱਗੇ, ਚੌਥੇ ਗੁਰਦੇਵ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਜਦ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਕਰਵਾ ਰਹੇ ਸਨ, ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਪੂਰਨ ਤਾਲ ਭਾਵ ਜਦੋਂ ਸਰੋਵਰ ਦੀ ਖੁਦਾਈ ਕਰਾ ਰਹੇ ਸਨ, ਸਤਿਗੁਰੂ ਜੀ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਆਪਣੇ ਪਾਸ ਸਮਾਂ ਥੋੜ੍ਹਾ ਹੈ, ਕਿਉਂਕਿ ਭਾਗਾਂ ਵਾਲਿਓ ਸਤਿਗੁਰਾਂ ਨੇ 7 ਸਾਲ ਗੁਰਤਾ ਗੱਦੀ ਤੇ ਗੁਰੂ ਜੀ ਬਿਰਾਜਮਾਨ ਰਹੇ। ਜਦੋਂ ਸਤਿਗੁਰਾਂ ਨੇ ਇਹ ਅੰਮ੍ਰਿਤਸਰ ਨਗਰ ਵਸਾਇਆ, ਚੱਕ ਰਾਮਦਾਸ, ਇੱਥੇ 52 ਕਿੱਤਿਆਂ ਦੇ ਨਾਲ ਸੰਬੰਧਿਤ ਲੋਕ ਲਿਆ ਕੇ ਵਸਾਏ, ਸੁਨਾਰ, ਲੁਹਾਰ ਅਤੇ ਹੋਰ ਇਸੇ ਤਰ੍ਹਾਂ ਹੱਥੀਂ ਕਿਰਤ ਕਰਨ ਵਾਲੇ ਸਤਿਗੁਰਾਂ ਨੇ 52 ਕਿੱਤਿਆਂ ਦੇ ਨਾਲ ਸੰਬੰਧਿਤ ਲੋਕ ਲਿਆ ਕੇ ਵਸਾਏ। ਤੇ ਜਦੋਂ ਸਤਿਗੁਰੂ ਜੀ ਸਰੋਵਰ ਦੀ ਖੁਦਾਈ ਕਰਾ ਰਹੇ ਸਨ, ਗੁਰੂ ਰਾਮਦਾਸ ਮਹਾਰਾਜ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਸਮਾਂ ਥੋੜ੍ਹਾ ਹੈ, ਇਸ ਲਈ ਆਪਾਂ ਕੁਝ ਮਜ਼ਦੂਰ ਦਿਹਾੜੀ ਤੇ ਰੱਖ ਲਈਏ। ਸੰਗਤਾਂ ਸੇਵਾ ਕਰਨ ਵਾਲੀਆਂ ਵੀ ਬੜੀਆਂ ਸਨ ਤੇ ਭਾਗਾਂ ਵਾਲਿਓ ਕੁਝ ਮਜ਼ਦੂਰ ਬਾਬਾ ਬੁੱਢਾ ਜੀ ਨੇ ਦਿਹਾੜੀ ਤੇ ਰੱਖ ਲਏ। ਨੂਰਾ ਮੁਸਲਮਾਨ, ਇਸ ਦੇ ਪਾਸ ਰੇਹੜੀ ਤੇ ਖੋਤੀ ਸੀ ਤੇ ਗੁਰਮੁਖੋ ਇਹ ਵੀ ਮੁਸਲਮਾਨ ਇੱਟਾਂ ਦੂਰੋਂ ਲੈ ਕੇ ਭੱਠੇ ਤੋਂ ਲੈ ਕੇ ਆਇਆ ਕਰੇ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨੂਰਦੀਨ ਦੀ ਸਰਾਂ ਤੋਂ ਇੱਟਾਂ ਲੈ ਕੇ ਰਾਮਦਾਸ ਨਗਰ ਦੇ ਵਿੱਚ ਅੰਮ੍ਰਿਤਸਰ ਲੈ ਕੇ ਆਇਆ ਕਰੇ। ਹਰ ਰੋਜ਼ ਸ਼ਾਮ ਨੂੰ ਦਿਹਾੜੀ ਮਿਲਦੀ ਹੈ। ਜੋ ਦਿਹਾੜੀ ਲੈਂਦੇ ਨੇ, ਬਾਬਾ ਬੁੱਢਾ ਜੀ ਸਰੋਵਰ ਤੇ ਕੰਢੇ ਤੇ ਉਹਨਾਂ ਨੂੰ ਦਿਹਾੜੀ ਦਿੰਦੇ ਨੇ, ਉਹਨਾਂ ਦੀ ਕਿਰਤ ਦਿੰਦੇ ਨੇ। ਤੇ ਗੁਰਮੁਖੋ ਦੂਸਰੇ ਪਾਸੇ ਜੋ ਸੇਵਾ ਕਰਦੇ ਨੇ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੂਜੇ ਪਾਸੇ ਬੈਠ ਕੇ ਉਹਨਾਂ ਨੂੰ ਪਿਆਰ ਦਿੰਦੇ ਨੇ ਅਤੇ ਪ੍ਰਸ਼ਾਦ ਦਿੰਦੇ ਨੇ। ਤੇ ਇੱਕ ਦਿਨ ਨੂਰੇ ਨੇ ਸੋਚਿਆ, ਜਿੰਨੀ ਖੁਸ਼ੀ ਇਹਨਾਂ ਸਿੱਖਾਂ ਦੇ ਘਰ ਵਿੱਚ ਹੈ, ਓਨੀ ਖੁਸ਼ੀ ਮੇਰੇ ਘਰ ਵਿੱਚ ਨਹੀਂ। ਕਿਉਂ ਨਾ ਹੋਵੇ ਇੱਕ ਦਿਨ ਮੈਂ ਦਿਹਾੜੀ ਨਾ ਲਵਾਂ, ਇੱਕ ਦਿਨ ਗੁਰੂ ਦੀ ਖੁਸ਼ੀ ਲਵਾਂ, ਪ੍ਰਸ਼ਾਦ ਲਵਾਂ। ਤੇ ਗੁਰਮੁਖੋ ਉਸ ਦਿਨ ਉਸਨੇ ਸੋਚਿਆ ਤੇ ਗੁਰੂ ਕੇ ਚਰਨਾਂ ਵਿੱਚ, ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਚਲਾ ਗਿਆ। ਸਤਿਗੁਰੂ ਜੀ ਕਹਿਣ ਲੱਗੇ, ਨੂਰਿਆ, ਤੂੰ ਤੇ ਦਿਹਾੜੀ ਤੇ ਨਹੀਂ? ਸਤਿਗੁਰੂ ਜੀ ਕਹਿਣ ਲੱਗੇ, ਹਾਂ। ਸਤਿਗੁਰਾਂ ਨੂੰ ਕਿਹਾ, ਮਹਾਰਾਜ, ਹਾਂ ਤਾਂ ਮੈਂ ਦਿਹਾੜੀ ਤੇ, ਪਰ ਇੱਕ ਦਿਨ ਦੀ ਸੇਵਾ ਮੈਂ ਗੁਰੂ ਕੇ ਚਰਨਾਂ ਵਿੱਚ ਕਰਨੀ ਚਾਹੁੰਦਾ ਹਾਂ। ਤੇ ਸਤਿਗੁਰਾਂ ਨੇ ਗੁਰਮੁਖੋ ਉਸ ਦੀ ਤਲੀ ਤੇ ਪ੍ਰਸ਼ਾਦ ਰੱਖ ਦਿੱਤਾ। ਤੇ ਸਤਿਗੁਰੂ ਜੀ ਕਹਿਣ ਲੱਗੇ, ਮੰਗ ਨੂਰਿਆ, ਕੀ ਮੰਗਦਾ ਹੈ? ਤੂੰ ਇੱਕ ਦਿਨ ਸੇਵਾ ਬੜੇ ਪਿਆਰ ਦੇ ਨਾਲ ਕੀਤੀ ਹੈ, ਤੂੰ ਇਹ ਨਹੀਂ ਸੋਚਿਆ ਕਿ ਮੈਂ ਅੱਜ ਦਿਹਾੜੀ ਤੇ ਨਹੀਂ, ਅੱਜ ਮੈਂ ਸੇਵਾ ਕਰਨੀ ਹੈ, ਥੋੜ੍ਹੀ ਸੇਵਾ ਕਰ ਲਵਾਂ, ਦਿਹਾੜੀ ਤੇ ਹੈ, ਜ਼ਿਆਦਾ ਸੇਵਾ ਕਰਾਂ। ਤੇ ਸਤਿਗੁਰੂ ਜੀ ਕਹਿਣ ਲੱਗੇ, ਤੂੰ ਇਮਾਨਦਾਰੀ ਦੇ ਨਾਲ ਸੇਵਾ ਕੀਤੀ ਹੈ, ਪਿਆਰ ਦੇ ਨਾਲ ਸੇਵਾ ਕੀਤੀ ਹੈ, ਤੇਰੀ ਇੱਕ ਦਿਨ ਦੀ ਸੇਵਾ ਗੁਰੂ ਨਾਨਕ ਦੇ ਦਰ ਤੇ ਕਬੂਲ ਹੈ। ਦੱਸ, ਮੰਗ, ਕੀ ਮੰਗਦਾ ਹੈ? ਕਹਿਣ ਲੱਗਾ, ਮਹਾਰਾਜ, ਮੇਰੇ ਘਰ ਦੀ ਗਰੀਬੀ ਕੱਟ ਦਿਓ, ਮੇਰੇ ਘਰ ਵਿੱਚ ਖੁਸ਼ੀਆਂ ਆਉਣ, ਮੇਰੇ ਬੱਚੇ ਤੰਦਰੁਸਤ ਰਹਿਣ, ਮੇਰਾ ਪਰਿਵਾਰ ਚੜ੍ਹਦੀ ਕਲਾ ਵਿੱਚ ਰਵੇ। ਗੁਰੂ ਜੀ ਕਹਿਣ ਲੱਗੇ, ਜਾ, ਤੇਰੇ ਦੁੱਖ ਦਲਿੱਦਰ ਨਾਸ ਕਰ ਦਿੱਤੇ। ਚੇਤਾ ਰੱਖੀਂ, ਤੇਰੀ ਇੱਕ ਦਿਨ ਦੀ ਸੇਵਾ ਤੈਨੂੰ ਰਾਜ ਦਵਾ ਦੇਵੇਗੀ।
ਤੇਰੀ ਇੱਕ ਦਿਨ ਦੀ ਸੇਵਾ ਤੈਨੂੰ ਰਾਜ ਬਖਸ਼ ਦੇਵੇਗੀ। ਵੇਖੋ, ਇੱਕ ਦਿਨ ਭਾਵਨਾ ਦੇ ਨਾਲ ਕੀਤੀ ਸੇਵਾ, ਜਿਹੜਾ ਆਪਣੇ ਹੱਥਾਂ ਦੇ ਨਾਲ ਸੇਵਾ ਕਰਦਾ ਹੈ, ਭਾਗਾਂ ਵਾਲਿਓ, ਹੱਥੀਂ ਸੇਵਾ ਕਰਨ ਦੀਆਂ ਇਹ ਬਖਸ਼ਿਸ਼ਾਂ ਨੇ। ਸਤਿਗੁਰੂ ਜੀ ਕਹਿ ਰਹੇ ਹਨ, ਇੱਕ ਦਿਨ ਦੀ ਕੀਤੀ ਸੇਵਾ ਤੈਨੂੰ ਰਾਜ ਦਵਾ ਦੇਵੇਗੀ। ਜਾਣ ਲੱਗਿਆ ਬੜਾ ਖੁਸ਼ ਹੈ। ਜਦੋਂ ਆਪਣੀ ਖੋਤੀ ਨੂੰ ਖੋਲ੍ਹਣ ਲੱਗਿਆ, ਆਪਣਾ ਰੇਹੜਾ ਜੋੜਿਆ ਤੇ ਗੁਰਮੁਖੋ ਫਿਰ ਖਿਆਲ ਆਇਆ, ਕਹਿਣ ਲੱਗਾ, ਮੈਂ ਤੇ ਬਹੁਤ ਵੱਡੀ ਭੁੱਲ ਕਰ ਰਿਹਾ ਸਾਂ। ਆਪਣੀ ਖੋਤੀ ਫਿਰ ਬੰਨ੍ਹੀ, ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਆਇਆ। ਸਤਿਗੁਰੂ ਜੀ ਪਰਕਰਮਾ ਤੋਂ ਬਾਹਰ ਆ ਰਹੇ ਸਨ। ਸਤਿਗੁਰੂ ਜੀ ਪਰਕਰਮਾ ਤੋਂ ਬਾਹਰ ਆ ਰਹੇ ਸਨ। ਇਸ ਨੂਰੇ ਨੇ ਫਿਰ ਗੁਰਮੁਖੋ ਗੁਰੂ ਕੇ ਚਰਨਾਂ ਵਿੱਚ ਜਾ ਕੇ ਸਤਿਗੁਰਾਂ ਦੇ ਚਰਨਾਂ ਤੇ ਹੱਥ ਜੋੜ ਕੇ ਖੜ੍ਹਾ ਸਤਿਗੁਰੂ ਜੀ ਨੂੰ ਕਹਿਣ ਲੱਗਾ, ਦਾਤਾ ਜੀ, ਮੇਰੇ ਤੋਂ ਬੜੀ ਵੱਡੀ ਭੁੱਲ ਹੋ ਗਈ। ਮੈਂ ਸਭ ਕੁਝ ਤੁਹਾਡੇ ਤੋਂ ਮੰਗ ਲਿਆ। ਜਿਹੜੀ ਖੋਤੀ ਤੇ ਮੈਂ ਭਾਰ ਢੋ ਕੇ ਆਪਣੇ ਬੱਚੇ ਪਾਲੇ ਨੇ, ਜਿਹੜੀ ਖੋਤੀ ਨੇ ਮੇਰਾ ਲੇਖਾ ਦਿੱਤਾ ਹੈ, ਜਿਹੜੀ ਖੋਤੀ ਨੇ ਹੁਣ ਤੱਕ ਸਾਥ ਨਿਭਾਇਆ ਹੈ, ਮੈਂ ਇਸ ਦੇ ਸਿਰ ਤੋਂ ਹੀ ਰੋਟੀ ਖਾਂਦਾ ਸਾਂ। ਤੇ ਸਤਿਗੁਰੂ ਜੀ, ਤੁਸੀਂ ਰਹਿਮਤ ਕਰੋ, ਮੇਰੀ ਖੋਤੀ ਦਾ ਵੀ ਭਲਾ ਕਰ ਦਿਓ। ਸਤਿਗੁਰੂ ਜੀ ਕਹਿਣ ਲੱਗੇ, ਨੂਰਿਆ, ਅੱਜ ਤੱਕ ਕਿਸੇ ਨੇ ਆਪਣੇ ਜਾਨਵਰ ਦਾ ਭਲਾ ਨਹੀਂ ਮੰਗਿਆ, ਤੂੰ ਪਹਿਲਾ ਇਨਸਾਨ ਹੈ ਜਿਸ ਨੇ ਆਪਣੇ ਜਾਨਵਰ ਦਾ ਭਲਾ ਵੀ ਮੰਗਿਆ ਹੈ। ਭਾਗਾਂ ਵਾਲਿਓ, ਸਾਰੇ ਆਪਣੇ ਸੁੱਖ ਮੰਗਦੇ ਨੇ, ਆਪਣੇ ਬੱਚਿਆਂ ਦੇ ਸੁੱਖ ਮੰਗਦੇ ਨੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ ਐਸਾ ਹੈ, ਅਸੀਂ ਗਾਵਾਂ ਦਾ ਦੁੱਧ ਜ਼ਰੂਰ ਪੀਂਦੇ ਹਾਂ ਤੇ ਭਾਗਾਂ ਵਾਲਿਓ, ਜਦੋਂ ਦੁੱਧ ਦੇਣੋਂ ਹਟ ਜਾਂਦੀਆਂ ਨੇ, ਸਾਡੇ ਬੱਚੇ ਪਲ ਜਾਂਦੇ ਨੇ, ਅਸੀਂ ਛੱਡ ਦਿੰਦੇ ਹਾਂ, ਫਿਰ ਹਾਲਾਤ ਕੀ ਹੁੰਦੇ ਨੇ ਸਾਨੂੰ ਸਾਰਿਆਂ ਨੂੰ ਪਤਾ ਹੈ। ਸਤਿਗੁਰਾਂ ਦੇ ਦਰ ਤੇ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਨੂਰਾ ਕਹਿ ਰਿਹਾ ਹੈ, ਮਹਾਰਾਜ, ਮੇਰੀ ਖੋਤੀ ਦਾ ਵੀ ਭਲਾ ਕਰੋ। ਸਤਿਗੁਰੂ ਜੀ ਕਹਿਣ ਲੱਗੇ, ਨੂਰਿਆ, ਗੁਰੂ ਤੇਰੇ ਤੋਂ ਬੜਾ ਪ੍ਰਸੰਨ ਹੈ, ਜਾ, ਤੇਰੇ ਨਾਲ ਨਾਲ ਤੇਰੀ ਖੋਤੀ ਦਾ ਵੀ ਭਲਾ ਹੋਵੇਗਾ। ਸਾਹਿਬ ਜੀ ਗੁਰਮੁਖੋ ਬੜੇ ਪ੍ਰਸੰਨ ਹੋਏ। ਪਹਿਲਾ ਇਨਸਾਨ ਹੈ ਜਿਸ ਨੇ ਆਪਣੇ ਜਾਨਵਰ ਦੇ ਪਰ ਉਪਕਾਰ ਨੂੰ ਸਮਝਿਆ ਅਤੇ ਆਪਣੇ ਜਾਨਵਰ ਦਾ ਭਲਾ ਮੰਗਿਆ। ਤੇ ਗੁਰਮੁਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰੀ ਜਦੋਂ ਇਹ ਸਾਖੀ ਨੂਰੇ ਮੁਸਲਮਾਨ ਦੀ ਸੁਣਾਈ ਤੇ ਸਤਿਗੁਰੂ ਜੀ ਕਹਿਣ ਲੱਗੇ, ਉਹ ਨੂਰਾ ਮੁਸਲਮਾਨ ਅੱਜ ਦਿੱਲੀ ਦੇ ਤਖਤ ਦਾ, ਹਿੰਦੁਸਤਾਨ ਦਾ ਰਾਜਾ ਹੈ, ਦਿੱਲੀ ਦੇ ਤਖਤ ਤੇ ਬਿਰਾਜਿਆ ਹੋਇਆ ਹੈ, ਉਹ ਬਹਾਦਰ ਸ਼ਾਹ ਤੂੰ ਹੈ। ਤੇ ਸਤਿਗੁਰਾਂ ਦੇ ਚਰਨਾਂ ਵਿੱਚ ਗੁਰਮੁਖੋ ਹੱਥ ਜੋੜ ਕੇ ਨਤਮਸਤਕ ਹੋ ਕੇ ਪਿਆਰ ਦੇ ਨਾਲ ਬੈਠਾ ਤੇ ਅੱਖਾਂ ਵਿੱਚੋਂ ਹੰਝੂ ਆ ਗਏ। ਸਤਿਗੁਰਾਂ ਨੂੰ ਕਹਿਣ ਲੱਗਾ, ਦਾਤਾ ਜੀ, ਜੋ ਮੈਂ ਆਪਣੀ ਖੋਤੀ ਦਾ ਭਲਾ ਮੰਗਿਆ ਸੀ, ਉਸ ਦਾ ਕੀ ਹੋਇਆ? ਸਤਿਗੁਰੂ ਜੀ ਕਹਿਣ ਲੱਗੇ, ਉਸ ਦਾ ਵੀ ਜਨਮ ਬਦਲ ਗਿਆ, ਉਹ ਵੀ ਤੇਰੀ ਮਹਾਰਾਣੀ ਬਣ ਕੇ ਤੇਰੇ ਨਾਲ ਬੈਠੀ ਹੈ, ਤਾਂ ਮੈਂ ਹੱਸਿਆ ਹਾਂ। ਤੇ ਭਾਗਾਂ ਵਾਲਿਓ, ਜਦੋਂ ਗੁਰੂ ਕੇ ਦਰ ਤੇ ਸੇਵਾ ਕਰਾਂਗੇ, ਗੁਰੂ ਰਾਜ ਬਖਸ਼ ਦਿੰਦਾ ਹੈ। ਤੇ ਗੁਰੂ ਨੇ ਕਹਿ ਦਿੱਤਾ, ਪਸ਼ੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੈ। ਜਦੋਂ ਗੁਰੂ ਕੇ ਚਰਨਾਂ ਵਿੱਚ ਆਵਾਂਗੇ, ਜੁੜ ਕੇ ਬੈਠਾਂਗੇ, ਗੁਰੂ ਜਨਮ ਹੀ ਬਦਲ ਦਿੰਦਾ ਹੈ, ਗੁਰੂ ਜੀਵਨ ਹੀ ਬਦਲ ਦਿੰਦਾ ਹੈ, ਗੁਰੂ ਗੁਰਮੁਖੋ ਦੁੱਖ ਖਤਮ ਕਰ ਦਿੰਦਾ ਹੈ। ਇਸੇ ਲਈ ਸਤਿਗੁਰੂ ਜੀ ਕਹਿ ਰਹੇ ਨੇ, ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤੋ, ਹਰ ਕਥਾ ਜਿਨ ਜਨਹੁ ਜਾਨੀ। ਜਿਨ੍ਹਾਂ ਮਨੁੱਖਾਂ ਨੇ ਗੁਰੂ ਕੀ ਅਕਥ ਕਥਾ ਨੂੰ ਸਮਝਿਆ, ਜਿਨ੍ਹਾਂ ਮਨੁੱਖਾਂ ਨੇ ਗੁਰੂ ਕੀ ਇਬਾਦਤ ਨੂੰ ਸਮਝਿਆ, ਜਿਨ੍ਹਾਂ ਮਨੁੱਖਾਂ ਨੇ ਸਤਿਗੁਰਾਂ ਦੀ ਸਿਫਤ ਸਾਲਾਹ ਕਰਕੇ ਆਪਣੇ ਜੀਵਨ ਵਿੱਚ ਵਸਾ ਲਈ, ਪਾਤਸ਼ਾਹ ਜੀ ਕਹਿ ਰਹੇ ਹਨ, ਉਹਨਾਂ ਦੀ ਕਥਾ ਹੀ ਗੁਰੂ ਨੇ ਨਿਰਾਲੀ ਕਰ ਦਿੱਤੀ, ਜੀਵਨ ਹੀ ਉਹਨਾਂ ਦਾ ਨਿਰਾਲਾ ਕਰ ਦਿੱਤਾ। ਰਹਾਉ ਭਾਵ ਰੁਕਣਾ, ਵਿਚਾਰਨਾ, ਸਮਝਣਾ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਨੀ। ਵੇਖੋ, ਸੇਵਕ ਗੁਰੂ ਨੂੰ ਪੂਜਣ ਵਾਸਤੇ ਆਉਂਦੇ ਨੇ ਤੇ ਸਤਿਗੁਰਾਂ ਨੇ ਨਾਲ ਸਾਨੂੰ ਇਸ ਪੰਕਤੀ ਵਿੱਚ ਦੱਸ ਵੀ ਦਿੱਤਾ ਪੂਜਣਾ ਕਿਸ ਤਰ੍ਹਾਂ ਹੈ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਨੀ। ਗੁਰੂ ਕੇ ਗੁਣਾਂ ਨੂੰ ਗਾਉਣਾ, ਗੁਰੂ ਕੇ ਦਰ ਦੀ ਸੇਵਾ ਕਰਨੀ ਰੱਬ ਜੀ ਨੂੰ ਪੂਜਣਾ ਹੈ। ਗੁਰੂ ਕੀ ਇਬਾਦਤ ਕਰਨੀ, ਗੁਰੂ ਨੂੰ ਧਿਆਉਣਾ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਸਭ ਤੋਂ ਵੱਡੀ ਪੂਜਾ ਰੱਬ ਜੀ ਦੇ ਗੁਣਾਂ ਨੂੰ ਗਾਉਣਾ ਹੈ। ਸਭ ਤੋਂ ਵੱਡੀ ਪੂਜਾ ਅਕਾਲ ਪੁਰਖ ਜੀ ਦੀ ਇਬਾਦਤ ਕਰਨਾ ਹੈ। ਸਭ ਤੋਂ ਵੱਡੀ ਪੂਜਾ ਗੁਰੂ ਕੀ ਬੰਦਗੀ ਹੈ। ਇਸ ਲਈ ਸਤਿਗੁਰੂ ਜੀ ਕਹਿ ਰਹੇ ਹਨ, ਜਦੋਂ ਸਿੱਖ ਸਿੱਖ ਨੂੰ ਮਿਲਦਾ ਹੈ, ਅੰਦਰ ਭਾਵਨਾ, ਅੰਦਰ ਪਿਆਰ ਪੈਦਾ ਹੋ ਜਾਂਦਾ ਹੈ, ਕਿਉਂਕਿ ਗੁਰੂ ਸਾਨੂੰ ਪਿਆਰ ਸਿਖਾਉਂਦਾ ਹੈ, ਗੁਰੂ ਸਾਨੂੰ ਪਿਆਰ ਦੀ ਸਿੱਖਿਆ ਦਿੰਦਾ ਹੈ। ਤੇ ਭਾਗਾਂ ਵਾਲਿਓ, ਸਾਹਿਬ ਕਹਿ ਰਹੇ ਹਨ, ਪਰਿਵਾਰ ਵਿੱਚ ਪਿਆਰ ਦੇ ਨਾਲ ਰਹਿ, ਸੰਸਾਰ ਵਿੱਚ ਪਿਆਰ ਦੇ ਨਾਲ ਰਹਿ, ਤੇ ਗੁਰਮੁਖੋ ਦੁਨੀਆ ਤੋਂ ਲੈ ਵੀ ਕੁਝ ਨਹੀਂ ਜਾਣਾ, ਕੇਵਲ ਪਿਆਰ ਹੀ ਨਾਲ ਜਾਵੇਗਾ, ਚੰਗੇ ਕੀਤੇ ਕੰਮ ਹੀ ਨਾਲ ਜਾਣਗੇ। ਇਸ ਲਈ ਸਤਿਗੁਰੂ ਜੀ ਪਿਆਰ ਦਾ ਸੁਨੇਹਾ ਦੇ ਰਿਹਾ ਹੈ, ਗੋਬਿੰਦ ਭਾਉ ਭਗਤ ਕਾ ਭੁੱਖਾ। ਭਾਉ ਤੋਂ ਭਾਵ ਪਿਆਰ, ਗੁਰੂ ਵੀ ਪਿਆਰ ਦਾ ਭੁੱਖਾ ਹੈ। ਇਸ ਲਈ ਸਤਿਗੁਰੂ ਜੀ ਕਹਿ ਰਹੇ ਹਨ, ਗੁਰੂ ਪਿਆਰ ਦਾ ਭੁੱਖਾ ਹੈ ਤੇ ਵੰਡ ਵੀ ਪਿਆਰ ਰਿਹਾ ਹੈ। ਸਤਿਗੁਰੂ ਜੀ ਕਹਿ ਰਹੇ ਹਨ, ਸਿੱਖਾ, ਗੁਰੂ ਤੋਂ ਸਿੱਖ ਕੇ ਸੰਸਾਰ ਦੇ ਵਿੱਚ ਪਿਆਰ ਵੰਡੀਂ। ਇਸ ਲਈ ਸੇਵਕ ਸਿੱਖ ਪੂਜਨ ਸਭ ਆਵੈ, ਜੋ ਭਾਵਨਾ ਦੇ ਨਾਲ ਗੁਰੂ ਕੇ ਚਰਨਾਂ ਵਿੱਚ ਆਉਂਦੇ ਨੇ, ਸਭ ਗਾਵੈ ਹਰ ਹਰ ਊਤਮ ਬਾਣੀ। ਉਹਨਾਂ ਨੇ ਗੁਰਮੁਖੋ ਗੁਰੂ ਕੇ ਚਰਨਾਂ ਵਿੱਚ ਗੁਰੂ ਕੀ ਉੱਤਮ ਬਾਣੀ ਨੂੰ ਗਾਇਆ, ਗੁਰੂ ਦੇ ਗੁਣਾਂ ਨੂੰ ਗਾਇਆ, ਗੁਰੂ ਕੇ ਉਪਦੇਸ਼ ਨੂੰ ਸੁਣ ਕੇ ਜੀਵਨ ਵਿੱਚ ਲਾਗੂ ਕਰ ਲਿਆ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਹੁਣ ਸਤਿਗੁਰਾਂ ਨੇ ਕਹਿ ਦਿੱਤਾ, ਗਾਉਣਾ ਅਤੇ ਸੁਣਨਾ ਕਿੰਨਾਂ ਦਾ ਸਫਲ ਹੈ? ਸਾਹਿਬ ਕਹਿ ਰਹੇ ਹਨ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਮੰਨ ਲਿਆ, ਗੁਰੂ ਦੀ ਆਗਿਆ ਨੂੰ ਮੰਨ ਲਿਆ, ਤੇ ਸਤਿਗੁਰੂ ਜੀ ਕਹਿ ਰਹੇ ਹਨ, ਸਿੱਖਾ ਧੋਖਾ ਧੜੀ ਨਹੀਂ ਕਰਨਾ, ਸਿੱਖਾ ਕਿਸੇ ਦੇ ਨਾਲ ਵਿਸ਼ਵਾਸਘਾਤ ਨਹੀਂ ਕਰਨਾ, ਸਿੱਖਾ ਕਿਸੇ ਦਾ ਬੁਰਾ ਨਹੀਂ ਸੋਚਣਾ, ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦਾ ਸਤਿਗੁਰੂ ਜੀ ਕਹਿ ਰਹੇ ਹਨ ਵੱਢੀ ਨਹੀਂ ਕਿਸੇ ਦੀ ਖਾਣੀ। ਸਤਿਗੁਰਾਂ ਨੇ ਜਿਸ ਨੇ ਆਗਿਆ ਨੂੰ ਮੰਨਿਆ, ਜਿਨ ਸਤਿਗੁਰੂ ਕੀ ਆਗਿਆ ਸਤ ਸਤ ਕਰ ਜਾਨੀ, ਉਹਨਾਂ ਦਾ ਗਾਉਣਾ ਸੁਣਨਾ, ਉਹਨਾਂ ਦੀ ਸੇਵਾ ਕਬੂਲ ਹੋ ਜਾਂਦੀ ਹੈ। ਅੰਤਲੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਚੋਜ ਵਡਾਨੀ। ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਐਸਾ ਦਾਤਾ ਹੈ, ਜਿਸ ਨੇ ਧਿਆਇਆ ਤੇ ਗੁਰਮੁਖੋ ਗੁਰੂ ਵੱਡੀ ਉੱਚੀ ਪਦਵੀ ਉਸ ਨੂੰ ਦੇ ਦਿੰਦਾ ਹੈ। ਸਾਹਿਬ ਕਹਿ ਰਹੇ ਹਨ, ਆਪੇ ਗੁਰ ਚੇਲਾ ਹੈ ਆਪੇ, ਜਿਸ ਨੇ ਭਾਵਨਾ ਦੇ ਨਾਲ ਧਿਆਇਆ, ਤੇ ਸਤਿਗੁਰੂ ਜੀ ਕਹਿ ਰਹੇ ਹਨ, ਉਹ ਸਾਹਿਬ ਮੈਂ ਉਸ ਕਾ ਚੇਰਾ। ਆਪੇ ਗੁਰ ਚੇਲਾ ਵਾਲੀ ਗੁਰਮੁਖੋ ਜੋ ਧਾਰਨਾ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸੱਚੀ ਕਰ ਦਿੱਤੀ। ਪਾਤਸ਼ਾਹ ਜੀ ਕਹਿ ਰਹੇ ਨੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਹਉ ਕਰੋ ਨਿਵਾਸ। ਜਿਹੜਾ ਗੁਰੂ ਨੂੰ ਧਿਆਉਣ ਵਾਲਾ ਹੈ, ਤੇ ਪਾਤਸ਼ਾਹ ਜੀ ਨੇ ਵੀ ਕਹਿ ਦਿੱਤਾ, ਮੈਂ ਉਸ ਦਾ ਗੋਲਾ ਲੱਗ ਜਾਵਾਂ, ਮੈਂ ਉਸ ਦਾ ਸੇਵਾਦਾਰ ਬਣ ਜਾਵਾਂ, ਮੈਂ ਉਸ ਦਾ ਚੇਲਾ ਬਣ ਜਾਵਾਂ ਜੋ ਧਿਆਉਂਦਾ ਹੈ। ਹਰ ਆਪੇ ਹਰ ਪ੍ਰਭ ਚੋਜ ਵਡਾਨੀ। ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਦੇ ਚੋਜ ਨਿਰਾਲੇ ਨੇ, ਉਸ ਦੀ ਵਡਿਆਈ ਨਿਰਾਲੀ ਹੈ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ, ਜਿਨ੍ਹਾਂ ਤੇ ਗੁਰੂ ਰਹਿਮਤ ਕਰਕੇ ਰੱਬ ਦੇ ਨਾਲ ਮਿਲਾ ਦਿੰਦਾ ਹੈ। ਤੇ ਪਾਤਸ਼ਾਹ ਜੀ ਕਹਿ ਰਹੇ ਹਨ, ਗੁਰੂ ਦੀਆਂ ਰਹਿਮਤਾਂ, ਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਉਹ ਰੱਬ ਜੀ ਦੇ ਨਾਲ ਮਿਲ ਜਾਂਦੇ ਨੇ। ਅਵਰ ਸਭ ਤਿਆਗ, ਸੰਸਾਰ ਦੇ ਰਸਾਂ ਨੂੰ ਤਿਆਗ ਦਿੰਦੇ ਨੇ, ਸੰਸਾਰ ਦੇ ਪਦਾਰਥਾਂ ਨੂੰ ਤਿਆਗ ਦਿੰਦੇ ਨੇ। ਓਹਾ ਹਰ ਭਾਨੀ, ਉਹ ਗੁਰੂ ਕੇ ਦਰ ਤੇ ਕਲਬੂਰ ਨੇ। ਤੇ ਸਤਿਗੁਰੂ ਜੀ ਕਹਿ ਰਹੇ ਹਨ, ਸੰਸਾਰ ਤੋਂ ਵੱਖਰੇ ਨੇ, ਸੰਸਾਰ ਤੋਂ ਭਿੰਨ ਨੇ। ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ, ਜਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਉਹ ਵਿਰਲੇ ਮਨੁੱਖ ਨੇ, ਉੱਤਮ ਮਨੁੱਖ ਨੇ, ਜਿਨ੍ਹਾਂ ਨੇ ਗੁਰੂ ਕੇ ਹੁਕਮ ਨੂੰ ਮੰਨਿਆ, ਗੁਰੂ ਕੀ ਆਗਿਆ ਨੂੰ ਮੰਨ ਕੇ ਜੀਵਨ ਵਿੱਚ ਵੀ ਸੁਖੀ ਰਹੇ, ਸਰੀਰ ਛੱਡਣ ਤੋਂ ਬਾਅਦ ਵੀ ਸੁਖੀ ਰਹੇ। ਇਸ ਲਈ ਭਾਗਾਂ ਵਾਲਿਓ, ਗੁਰੂ ਤੇ ਭਰੋਸਾ ਕਰੀਏ, ਸਤਿਗੁਰਾਂ ਦੇ ਚਰਨਾਂ ਵਿੱਚ ਆਈਏ, ਜੁੜੀਏ, ਬੈਠੀਏ, ਤਾਂ ਕਿ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਸਕੀਏ। ਸੋ ਵੱਧ ਤੋਂ ਵੱਧ ਸੰਗਤਾਂ ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰਿਆ ਕਰੋ ਜੀ। ਅੰਮ੍ਰਿਤ ਛਕ।